ਗੁਰਪਿਆਰੋ ਜੀ ਵਾਹਿਗੁਰੂ ਜੀ ਕਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਧੀਆਂ ਬਹੁਤ ਸਾਰੀਆਂ ਦੁਆਵਾਂ ਆਪ ਦੀਆਂ ਅਸੀਸਾਂ ਸਭ ਦਾ ਵੱਡਿਆਂ ਛੋਟਿਆਂ ਦਾ ਅਸ਼ੀਰਵਾਦ ਮੇਰੇ ਨਾਲ ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣਾ ਹੈ ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ صدਕਾ ਅੱਜ ਮੈਨੂੰ ਪਾਰ ਸਰਕਾਰ ਵੱਲੋਂ ਅਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਇਹ ਜੋ ਮੇਰੇ ਮੈਦ ਲੱਗਾ ਹੋਇਆ ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ ਇਹ ਮੈਂ ਤੁਹਾਡੇ ਸਾਹਮਣੇ ਖੋਲਦਾ ਇਹ ਲਫਾਫਾ ਸੁਪਰ ਸਰਕਾਰ ਦਿੱਤ ਸੇ ਮੋਰ ਵੀ ਲੱਗੀ ਹੋਈ ਹੈ ਤੇ ਇੱਕ ਰੋਲ ਹੈ ਵਿੱਚ ਇਹ ਤੇ ਇਹ ਮੈਂ ਖੋਲ ਕੇ ਦੇਖਣਾ ਇਹਦੇ ਵਿੱਚ ਕੀ ਮੈਨੂੰ ਵੀ ਨਹੀਂ ਪਤਾ ਕੀ ਹੈ ਇਹ ਤੁਹਾਡੇ ਸਾਹਮਣੇ ਹੀ ਖੋਲਦਾ ਇਹਨੂੰ ਖੋਲਦਾ ਕਿ ਇਧਰੋਂ ਖੋਲਦਾ ਹਾਂ ਅੱਛਾ ਆ ਦੇਖੋ ਜੀ ਖੋਲ ਲਿਆ ਮੈਂ ਤੇ ਇਹ ਹਾਜੀ ਠੀਕ ਜੀ ਇਹਨੂੰ ਮੈਂ ਪਾਸੇ ਰੱਖ ਲਿਆ ਮੈਂ ਮੇਰੇ ਖਿਆਲ ਨੇ ਸਰਟੀਫਿਕੇਟ ਲੱਗਦਾ ਮੈਨੂੰ ਹਾਂ ਸਰਟੀਫਿਕੇਟ ਹੈ ਕੋਈ ਮੇਰਾ ਨਾਮ ਲਿਖਿਆ ਹੋਇਆ ਤੇ ਵਾਹ ਵਾਹ ਮੇਰਾ ਨਾਮ ਲਿਖਿਆ ਹੋਇਆ ਇਹ ਮੈਨੂੰ ਜਿਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ ਮੇਰੇ ਸਭ ਬੇਸਤਾਂ ਦਾ ਮੇਰੇ ਸਭ ਕੀਰਤਨੀ ਵੀਰਾਂ ਦਾ ਲਿਖਿਆ ਹੋਇਆ ਮੈਂ ਸਿਰਫ ਉਹਨਾਂ ਦਾ ਇੰਦਕਾ ਲੋ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ ਇਹ ਸਰਟੀਫਿਕੇਟ ਮਿਲਿਆ ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀ ਮੇਰੀ ਜਾਨ ਭਾਈ ਮਨੰਦਰ ਸਿੰਘ ਵੀ ਹੈ। ਔਰ ਮੇਰਾ ਬੇਟਾ ਜਸਪੀ ਸਿੰਘ ਗੁਰੰਦਰਪਾਲ ਸਿੰਘ ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾ ਜਥੇ ਦੇ ਸਾਥੀ ਸੀ। ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਕਰੀਬਨ 20 ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ। ਇਹ ਉਸ ਦਾ ਵੀ ਸਨਮਾਨ ਹੈ। ਤੋਂ ਮੇਰਾ ਟੀਮ ਵਰਕ ਕਿਸੇ ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਨ ਸਨਮਾਨ ਮਿਲਿਆ ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ ਉਹ ਤਾਂ ਉਸ ਉਸ ਵਰਗਾ ਤੇ ਸਨਮਾਨ ਹੋਰ ਕੋਈ ਹੈ ਹੀ ਨਹੀਂ ਪਰ ਤੁਹਾਡੇ ਕਰਕੇ ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ ਸੋ ਇਹ ਪਦਮਸ਼ਰੀ ਤੇ ਪਦਮਸ਼ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ ਉਹ ਮਿਲਿਆ ਜੀ ਸੋ ਫਿਰ ਮੈਂ ਇਹ ਮੈਂ ਹੁਣੇ-ਹੁਣੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ ਗੱਲਾਂ ਫਿਰ ਤੁਹਾਨੂੰ ਫਿਰ ਕਰਦਾ ਸੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ